ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ, ਜਦੋਂ ਤੋਂ ਸਾਡੇ ਇਲਾਕੇ ਦੇ ਵਿੱਚ ਭਾਰੀ ਬਰਸਾਤ ਤੇ ਉਸ ਤੋਂ ਬਾਅਦ ਡੈਮ ਦਾ ਪਾਣੀ ਛੱਡਣ ਦੇ ਕਰਕੇ ਜਿਹੜਾ ਨੁਕਸਾਨ ਹੋਇਆ ਸੀ, ਪਿਛਲੇ ਇੱਕ ਹਫ਼ਤੇ ਤੋਂ ਚਾਹੇ ਉਹ ਝਿੰਜੜੀ ਵਾਲੀ ਨਹਿਰ ਦਾ ਪਾੜ ਹੋਵੇ, ਮਿੰਡਵਾ ਵਾਲੀ ਨਹਿਰ ਦਾ ਪਾੜ ਹੋਵੇ, ਉਸ ਤੋਂ ਬਾਅਦ ਅਗੰਮਪੁਰ ਪੁਲ ਹੋਵੇ, ਬੁਰਜ ਹੋਵੇ, ਲੋਧੀਪੁਰ ਹੋਵੇ, ਮਹਿੰਦਲੀ ਕਲਾਂ ਹੋਵੇ, ਹਰੀਆਲ ਹੋਵੇ, ਚੰਦਪੁਰ ਬੇਲਾ ਹੋਵੇ, ਲక్ష్ਮੀ ਨਾਰਾਇਣ ਮੰਦਿਰ ਹੋਵੇ ਜਾਂ ਫਿਰ ਬਾਬਾ ਗੁਰਦਿੱਤਾ ਜੀ ਦਾ ਇਸ ਸਥਾਨ ਦੇ ਉੱਤੇ ਤਿੰਨ ਦਿਨਾਂ ਤੋਂ ਸਾਰੇ ਮੁੰਡੇ ਤੇ ਹੁਣ ਵੀ ਸੜਕ ਦੇ ਉੱਤੇ ਵੀ ਜਿੱਥੇ ਜਿੱਥੇ ਜੇ ਕੋਈ ਕੁਝ ਵੀ ਹੁੰਦਾ, ਸਾਰੀ ਟੀਮਾਂ ਬੇ ਇੰਨੀ ਜ਼ਿਆਦਾ ਮਿਹਨਤ, ਕੋਈ ਵਕੀਲ ਹੈ, ਕੋਈ ਚੰਗੀ ਚੰਗੀ ਨੌਕਰੀ ਕਰਦਾ, ਪਰ ਮਿੱਟੀ ਨਾਲ ਮਿੱਟੀ ਹੋ ਕੇ ਦੇਰ ਰਾਤ ਤੱਕ ਆਪਣੇ ਆਪ, ਇਹ ਇਹਨਾਂ ਸਭ ਦੀ ਮਿਹਨਤ ਹੈ। ਕਿਹਦਾ ਕਿਹਦਾ ਨਾਮ ਲਈਏ ਕਿਸੇ ਦਾ ਉਹ ਸਭ ਨੇ ਇੰਨੀ ਮਿਹਨਤ ਕੀਤੀ ਹੈ। ਸਾਡੇ ਸਾਰੇ ਵੀਰ ਵਕੀਲ ਸਾਹਿਬ ਹੈ, ਨਿਖਿਲ ਦੀ, ਸ਼ੰਮੀ, ਜੱਸੀ ਸਾਡਾ ਭਰਾ, ਬਹੁਤ ਇੱਕ ਮੁੰਡਾ ਪਹਿਲੇ ਤੇ ਦੋ ਚਾਰ ਦਿਨ ਗੁਰਨਾਮ ਬਹੁਤ ਜ਼ੋਰ ਲਾਇਆ। ਇੱਧਰ ਸਾਡੀ ਸਾਰੀ ਅਮ, ਸਾਡੇ ਸਰਪੰਚ ਕੇ ਸਰ ਪਿੰਡਾਂ ਦੇ ਸਰਪੰਚ ਸਾਹਿਬਾਨਾਂ ਨੇ ਆਪ ਆਪ ਮੋਢੇ ਤੇ ਚੱਕ ਚੱਕ ਕੇ ਕੰਮ ਕੀਤਾ। ਬਹੁਤ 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 ਵੱਡੀ ਸੇਵਾ ਸਾਰਿਆਂ ਦੀ। ਬਹੁਤ ਐਦਾਂ ਦੇ ਯਾਨੀ ਸੈਂਕੜੇ ਨੌਜਵਾਨ ਲੱਗੇ ਸੀ ਕਿਸੇ ਸਭ ਦਾ ਜਿਹੜਾ ਹੈ, ਸਭ ਦਾ ਬਹੁਤ ਧੰਨਵਾਦ ਇਹਨਾਂ ਸਾਰਿਆਂ ਦੀ ਮਿਹਨਤ ਕਰਕੇ। ਤੇ ਸਭ ਤੋਂ ਵੱਡੀ ਗੱਲ ਹੈ, ਗੁਰੂ ਸਾਹਿਬ ਦੀ ਛੇਵੇਂ ਪਾਤਸ਼ਾਹ ਦੀ ਕਿਰਪਾ ਸਦਕਾ ਕੋਈ ਵੀ ਵੱਡਾ ਨੁਕਸਾਨ, ਕੋਈ ਮੇਜਰ ਬ੍ਰੀਚ, ਕੋਈ ਸਾਡੇ ਕੋਈ ਮੇਜਰ ਬੰਨ ਸਾਡੇ ਇਲਾਕੇ 'ਚ ਨਹੀਂ ਟੁੱਟਿਆ ਤੇ ਗੁਰੂ ਸਾਹਿਬ ਏਦਾਂ ਹੀ ਕਿਰਪਾ ਰੱਖਣ। ਤੇ ਹੁਣ ਪਾਣੀ ਵੀ ਰਿਸੀਡ ਕਰ ਰਿਹਾ, ਡੈਮ ਦਾ ਲੈਵਲ ਘਟ ਰਿਹਾ ਤੇ ਲక్ష్ਮੀ ਨਾਰਾਇਣ ਮੰਦਿਰ ਦਾ ਤਿੰਨ ਦਿਨ ਤੋਂ ਡੰਗਾ ਦੀ ਸੇਵਾ ਚੱਲ ਰਹੀ, ਉਹ ਕੰਪਲੀਟ ਹੋ ਗਈ। ਬਾਬਾ ਗੁਰਦਿੱਤਾ ਜੀ ਵੀ ਇਹਨਾਂ ਮੁੰਡਿਆਂ ਨੇ, ਜੋ ਤੁਸੀਂ ਬੋਰੀਆਂ ਦੀ ਗਿਣਤੀ ਕਰ ਲਓ, ਬੁਰਜ ਖਲੀਫਾ ਖੜਾ ਕਰਤਾ ਬੋਰੀਆਂ ਦਾ। ਇੰਨੀ ਜ਼ਿਆਦਾ ਮਿਹਨਤ ਤਿੰਨ ਦਿਨ ਤੋਂ ਲੱਗੇ ਹੋਏ ਆ ਤੇ ਆਲਮੋਸਟ ਹੁਣ ਜਿਹੜਾ ਹੈ ਕੰਮ ਮੁਕੰਮਲ ਹੋ ਚੁੱਕਿਆ, ਇੱਕ ਅੱਧੇ ਦਿਨ ਦਾ ਕੰਮ ਹੋਰ ਹੈ, ਪਰ ਜਿਹੜਾ ਮੇਨ ਰਿਸਕੀ ਕੰਮ ਸੀ ਉਹ ਸਾਰਾ ਇਨੀ ਮੁੰਡਿਆਂ ਨੇ ਜ਼ੋਰ ਲਾ ਲਾ ਕੇ, ਪਤਾ ਨਹੀਂ ਕਿੱਥੋਂ ਕਿੱਥੋਂ ਟਰਾਲੀਆਂ, ਕਿਹੜਾ ਪਿੰਡ ਨਹੀਂ ਹੈ, ਕੋਈ ਦੱਸ ਰਿਹਾ ਘਨੌਲੀ ਤੋਂ, ਪਤਾ ਨਹੀਂ ਕਿੱਥੋਂ ਕਿੱਥੋਂ ਟਰਾਲੀਆਂ ਆਈਆਂ ਤੇ ਕਿੰਨੇ ਮੁੰਡੇ ਜਿਹੜੇ ਬਹੁਤ ਮਿਹਨਤ ਕੀਤੀ ਹੈ। ਸਾਡਾ ਮੁੰਡਾ ਇੱਕ ਸੈਂਡੀ ਸੈਂਡੀ ਹੈ ਜੋ ਪਤਾ ਨਹੀਂ ਕਿੰਨੇ ਨੌਜਵਾਨਾਂ ਨੇ ਮਿਹਨਤ ਕਰਕੇ ਬੋਰੀਆਂ ਦੇ ਟਰੱਕਾਂ ਦੇ ਟਰੱਕ ਜਿਹੜੇ ਇੱਥੇ ਲੱਗੇ ਆ।
ਮੰਤਰੀ ਸਾਹਿਬ,
ਸਾਡੇ ਇਲਾਕੇ ਦੀ ਤਸਵੀਰ ਹੈ, ਠੀਕ ਹੈ ਨਾ? ਦੇਖੋ, ਜਦੋਂ ਮੰਦਿਰ ਦਾ ਕੰਮ ਸੀ ਤਾਂ ਵੀ ਦੇਖੋ ਕੋਈ ਧਰਮ ਨਹੀਂ, ਕੋਈ ਕੁਛ ਨਹੀਂ। ਅੱਜ ਗੁਰਦੁਆਰਾ ਕੋਈ ਧਰਮ ਨਹੀਂ, ਕੋਈ ਜਾਤੀ ਨਹੀਂ, ਕੋਈ ਕੁਛ ਨਹੀਂ। ਸਿਰਫ ਇਹ ਦੇਖ ਕੇ ਹੈ ਨਾ ਸਾਰਾ ਜਿਹੜਾ ਕੰਮ ਕਰ ਰਿਹਾ, ਐਵੇਂ ਬਦਨਾਮ ਕੀਤਾ ਹੋਇਆ ਸੀ ਕਿ ਜੀ ਅੱਛਾ ਨਸ਼ਾ ਇਹ ਹੈ ਉਹ ਹੈ। ਅੱਜ ਪੰਜਾਬ ਨੇ ਆਪਣੇ ਪੰਜਾਬ ਨੇ ਦਿਖਾ ਦਿੱਤਾ ਕਿ ਪੰਜਾਬ ਦੀ ਜਵਾਨੀ 'ਚ ਕਿੰਨਾ ਦਮ ਹੈ। ਪੰਜਾਬ ਗੁਰੂਆਂ ਦੇ ਨਾਮ ਤੇ ਵਸਦਾ, ਸ਼ਹੀਦ ਸਿੰਘਾਂ ਦੇ ਨਾਮ ਤੇ ਵਸਦਾ, ਸ਼ਹੀਦਾਂ ਦੇ ਨਾਮ ਤੇ ਵਸਦਾ, ਉਹ ਦਿਖਾ ਦਿੱਤਾ।
ਬੋਲੇ ਸੋ ਨਿਹਾਲ।